ਪ੍ਰੇਰਿਤ ਕਰਦੇ ਹੋ ਤਾਂ ਆਉਣ ਵਾਲੇ ਵੀਹ ਸਾਲਾਂ ਦੇ ਵਿੱਚ ਤੁਹਾਨੂੰ ਆਪਣੇ ਆਪ ਰਿਜ਼ਲਟ ਮਿਲ ਜੂਗਾ। sukhi bathh ਜੀ, ਤੁਸੀਂ ਇਸ ਗੱਲ ਲਈ ਤੇ ਤੁਹਾਡੀ ਸਮੁੱਚੀ ਟੀਮ ਜਿਹੜੀ ਤੁਹਾਡੇ ਨਾਲ ਸਹਿਯੋਗ ਕਰਦੀ ਹੈ, ਸਾਡੇ ਅਧਿਆਪਕ ਮੈਡਮ ਜਗਦੀਪ ਜੀ, ਮੈਡਮ ਰਜਿੰਦਰ ਜੀ ਤੇ ਹਰਪ੍ਰੀਤ ਧਰਮਚੰਦ ਜੀ, ਜਿਹੜੇ ਕਿ ਸਾਡੇ ਇਸ ਜ਼ਿਲ੍ਹਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਬਹੁਤ ਹੀ ਚੰਗੇ ਅਧਿਆਪਕ ਨੇ ਤੇ ਆਪਣੇ ਖੇਤਰ ਦੇ ਵਿੱਚ ਬੁਲੰਦੀਆਂ ਹਾਸਲ ਕਰ ਰਹੇ ਨੇ, ਉਹ ਟੀਮ।
ਇਸ਼ਾਰਾ ਕਰ ਦਿਓ ਜਦੋਂ ਸਾਰੇ ਰੈਡੀ।
ਜੀ ਸਰ, ਅੱਜ ਦੇ ਪ੍ਰੋਗਰਾਮ ਦੇ।
ਸਰ, ਤੁਸੀਂ ਅੱਜ ਸੰਨੀ ਇਨਕਲੇਵ ਵਿਖੇ ਪ੍ਰੋਗਰਾਮ ਵਿਖੇ ਪਹੁੰਚੇ ਹੋ ਤਾਂ ਕੀ ਕਹਿਣਾ ਚਾਹੁੰਦੇ ਤੇ ਕਿ ਕਿੱਦਾਂ ਦਾ ਇਹ ਪ੍ਰੋਗਰਾਮ ਤੁਹਾਨੂੰ ਲੱਗਾ?
ਸਭ ਤੋਂ ਪਹਿਲਾਂ ਜੀ sukhi bathh ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆ ਮੈਂ ਬਹੁਤ ਬਰੀਫ ਦੇ ਵਿੱਚ ਹੀ ਜਾਣਕਾਰੀ ਦਵਾਂਗਾ। ਮੈਂ ਤਕਰੀਬਨ ਫੋਰਟੀ ਸਿਕਸ ਈਅਰ ਤੋਂ ਪਹਿਲਾਂ Canada ਜਾ ਕੇ ਵਸਿਆ ਸੀਗਾ। ਆਮ ਦੀ ਤਰ੍ਹਾਂ ਕੰਮ ਕਾਰ ਕਰਕੇ ਥੋੜ੍ਹਾ ਬੜਾ ਬਿਜ਼ਨਸ ਚਲਾ ਲਿਆ, ਰੋਟੀ ਪਾਣੀ ਚਲਾ ਲਈ ਹੈ। ਤੇ ਉੱਨੀ ਸੌ ਤਿਰਾਨਵੇਂ ਦੇ ਵਿੱਚ ਆਪਾਂ sukhi bathh ਫਾਊਂਡੇਸ਼ਨ, ਜਿਹੜੀ ਰਜਿਸਟਰਡ ਇੱਕ ਫਾਊਂਡੇਸ਼ਨ ਹੈ, ਉਹਦਾ ਰਜਿਸਟਰ ਕਰਵਾਈ ਸੀ। ਛੋਟੇ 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 ਕੰਮਾਂ ਤੋਂ ਲੈ ਕੇ ਫਿਰ ਦੋ ਹਜ਼ਾਰ ਸੋਲਾਂ ਦੇ ਵਿੱਚ ਫਾਊਂਡੇਸ਼ਨ ਦਾ ਹੀ ਇੱਕ ਅੰਗ ਪੰਜਾਬ ਭਵਨ ਉੱਥੇ ਆਪਣੇ ਡੈਡੀ ਦੀ ਯਾਦ ਦੇ ਵਿੱਚ ਬਣਾਇਆ, ਜਿੱਥੇ ਐਟਲੀਸਟ ਵੀਹ ਸਮਾਗਮ ਮੰਥਲੀ ਹੁੰਦੇ ਨੇ, ਸਾਹਿਤ ਸਾਹਿਤਕ ਸਮਾਗਮ, ਸਮਾਜ ਦੀਆਂ ਕੁਰੀਤੀਆਂ ਪ੍ਰਤੀ ਜਾਂ ਸਿਹਤ ਪ੍ਰਤੀ ਹੁੰਦੇ ਨੇ। ਉਹ ਸਾਰੇ ਫ੍ਰੀ ਆਫ ਚਾਰਜ ਹੁੰਦੇ ਨੇ, ਫੁੱਲ ਸਪੋਰਟ ਦਿੰਦੇ ਅਸੀਂ ਜਿੰਨੀਆਂ ਐਨ ਜੀ ਓ ਉੱਥੇ ਕੰਮ ਕਰਦੀਆਂ ਨੇ। ਨਾਲ ਦੀ ਨਾਲ ਪੰਜਾਬ ਦੇ ਵਿੱਚ, ਫਿਲਪਾਈਨ ਦੇ ਵਿੱਚ ਅਤੇ ਨੇਪਾਲ ਦੇ ਵਿੱਚ ਅਤੇ ਪਾਕਿਸਤਾਨ ਦੇ ਵਿੱਚ ਬਹੁਤ ਸਾਰੀ ਇਨਫੋਰਮੇਸ਼ਨ ਸੋਸ਼ਲ ਮੀਡੀਆ 'ਤੇ ਮਿਲ ਜੂਗੀ। ਪੰਜਾਬ ਦੇ ਵਿੱਚ ਕੈਂਪਸ, ਮੈਡੀਕਲ ਕੈਂਪਸ, ਅੰਡਰਪ੍ਰਿਵਿਲੇਜ ਕੁੜੀਆਂ ਦੀਆਂ ਸ਼ਾਦੀਆਂ, ਪੰਜਾਬ ਦੇ ਤਕਰੀਬਨ ਸਾਰੀਆਂ ਯੂਨੀਵਰਸਿਟੀਆਂ ਨਾਲ ਮੇਰਾ ਐਮ ਓ you sign ਹੋਇਆ, ਚਾਲੀ ਕਾਲਜ ਨੇ ਜਿਨ੍ਹਾਂ ਨਾਲ ਐਮ ਓ you sign ਹੋਇਆ। ਗਰੀਬ ਬੱਚੇ ਜਿਹੜੇ ਉਹਨਾਂ ਦੀ ਜਿੰਨੀ ਕੁ ਸਾਡੇ ਕੋਲ ਸਰਦਾ ਅਸੀਂ ਉਹ ਫੀਸ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਬਹੁਤ ਸਾਰੇ ਸਾਹਿਤਕ ਸਮਾਗਮ, ਇੰਟਰਨੈਸ਼ਨਲ ਕਾਨਫਰੰਸਿਸ ਪੰਜਾਬ ਭਵਨ ਵੱਲੋਂ ਉੱਥੇ Canada ਵਿੱਚ ਕਰਾਈਆਂ ਜਾਂਦੀਆਂ ਨੇ। ਵੱਡੀ ਗਿਣਤੀ ਵਿੱਚ ਦੇਸ਼ ਤੋਂ ਇੱਥੋਂ ਲੋਕ ਜਾਂਦੇ ਨੇ, ਬਾਹਰਲੇ ਮੁਲਕਾਂ ਤੋਂ ਆਉਂਦੇ ਨੇ। ਪਰ ਉਹਨਾਂ ਕਾਨਫਰੰਸ ਦੇ ਵਿੱਚ ਇੱਕ ਚੀਜ਼ ਦੀ ਸਦਾ ਘਾਟ ਮਹਿਸੂਸ ਹੁੰਦੀ ਰਹੀ ਹੈ ਕਿ ਉਹਦੇ ਵਿੱਚ ਯੂਥ ਨਹੀਂ ਆਉਂਦਾ, ਯੰਗ ਬੱਚੇ ਨਹੀਂ ਆਉਂਦੇ। ਸੋ ਉਹ ਇੱਕ ਗੱਲ ਨੂੰ ਫਿਕਰ ਰਹਿੰਦਾ ਸੀਗਾ ਵੀ ਕੀ ਕੁਛ ਕੀਤਾ ਜਾਵੇ, ਅਤੇ ਬਸ ਰੋਜ਼ ਸੋਚਦੇ ਰਹਿਣਾ। ਬੱਚਿਆਂ ਨੂੰ ਅਸੀਂ ਉੱਥੇ ਕੋਸ਼ਿਸ਼ ਵੀ ਕੀਤੀ, ਪੰਜਾਬੀ ਸਕੂਲ ਪੰਜਾਬ ਭਵਨ ਚਲਾਇਆ, ਔਨਲਾਈਨ ਪੰਜਾਬੀ ਦੀਆਂ ਕਲਾਸਾਂ ਸ਼ੁਰੂ ਕੀਤੀਆਂ, ਯੂਥ ਦੇ ਜਿਹੜੇ ਜਿਹੜੀਆਂ ਹੈਗੀਆਂ ਆ ਛੋਟੀ ਛੋਟੀਆਂ ਸੰਸਥਾਵਾਂ ਬਣਾਈਆਂ, ਪਰ ਫਿਰ ਵੀ ਉੱਥੇ ਤਾਈਂ ਗੱਲ ਨਹੀਂ ਪਹੁੰਚੀ ਜਿਹੜੀ ਮੈਂ ਚਾਹੁੰਦਾ ਸੀਗਾ, ਕਿਉਂਕਿ ਮਾਂ ਬੋਲੀ, ਸੱਭਿਆਚਾਰ, ਵਿਰਾਸਤ ਦੀ ਜਦੋਂ ਗੱਲ ਹੋਵੇ ਤੇ ਸਾਨੂੰ ਫਿਕਰਮੰਦ ਹੋਣਾ ਚਾਹੀਦਾ ਕਿ ਕੱਲ੍ਹ ਨੂੰ ਸਾਡੇ ਤੋਂ ਬਾਅਦ ਕੋਈ ਪੰਜਾਬੀ ਬੋਲਣ ਵਾਲਾ ਰਹੂਗਾ ਵੀ ਬੜੀ ਮਿਹਨਤ ਨਾਲ ਪੰਜਾਬ ਭਵਨ Canada 'ਚ ਬਣਾਇਆ। ਇੱਕ ਯੂਨੀਕ ਸੋਚ ਸੀਗੀ ਉਹ ਵੀ ਕਿ ਉਹ ਪੰਜਾਬ ਭਵਨ ਵੀ ਅੱਜ ਤੋਂ ਵੀਹਾਂ ਪੱਚੀਆਂ ਸਾਲਾਂ ਨੂੰ ਕਹਾਊਗਾ। ਇੱਦਾਂ ਦੇ ਫਿਕਰਾਂ ਨੂੰ ਲੈ ਕੇ ਅਤੇ ਬਸ ਬੱਚਿਆਂ ਪ੍ਰਤੀ ਅਸੀਂ ਫਿਕਰਮੰਦ ਆ। ਫਿਰ ਕਹਿੰਦੇ ਜਦੋਂ ਰੱਬ ਦਿੰਦਾ ਤਾਂ ਇੰਝ ਹੀ ਦਿੰਦਾ। ਸਾਡੇ ਕੋਆਰਡੀਨੇਟਰ ਜਿਹੜੇ ਨੇ ਸਟੇਟ ਦੇ, ਓਂਕਾਰ ਸਿੰਘ ਤੇਜੇ, ਬਸ ਇਹਨਾਂ ਨਾਲ ਮੁਲਾਕਾਤ ਹੋਈ, ਪਟਿਆਲੇ ਤੋਂ ਨੇ। ਇਹਨਾਂ ਦੇ ਸਕੂਲ ਦੇ ਵਿੱਚ ਇਹਨਾਂ ਨੇ ਛੋਟਾ ਜਿਹਾ ਸਮਾਗਮ ਰੱਖਿਆ, ਬੱਚਿਆਂ ਨੂੰ ਥੋੜ੍ਹੀਆਂ ਕਵਿਤਾਵਾਂ, ਆਪ ਇਹ ਸਕੂਲ ਦੇ ਵਿੱਚ ਲਾਇਬ੍ਰੇਰੀਅਨ ਨੇ, ਮੈਨੂੰ ਸੱਦਿਆ, ਮੈਂ ਵੀ ਆਇਆ ਅਤੇ ਬੱਚਿਆਂ ਨੇ ਵੀਹ ਪੱਚੀ ਬੱਚਿਆਂ ਨੇ ਸਟੇਜ ਤੋਂ, ਇਹਨਾਂ ਨੂੰ ਆਪ ਸਾਹਿਤ ਨਾਲ ਬੜਾ ਪਿਆਰ ਸੀ ਅਤੇ ਇਹਨਾਂ ਨੇ ਸਟੇਜ ਤੋਂ ਬੱਚਿਆਂ ਨੂੰ ਮੈਂ ਸੁਣਿਆ। ਬਸ ਉਸ ਦਿਨ ਮੈਂ ਕਿਹਾ ਵੀ ਅਸੀਂ ਤਾਂ ਗਲਤ ਥਾਂ ਟੱਕਰਾਂ ਮਾਰੀ ਜਾ ਰਹੇ ਹਾਂ, ਬੱਚੇ ਤਾਂ ਹੈਗੇ ਨੇ। ਅਤੇ ਅਸੀਂ ਬਸ ਦੂਏ ਤੀਏ ਦਿਨ ਮੀਟਿੰਗ ਕੀਤੀ, ਇੱਕ ਪੰਜ ਮੈਂਬਰੀ ਕਮੇਟੀ ਅਸੀਂ ਬਣਾਈ ਅਤੇ ਉਹਦੇ ਨਾਲ ਅਸੀਂ ਵੀ ਕੀ ਕੀਤਾ ਜਾਵੇ। ਅਤੇ ਮੈਨੂੰ ਪੰਜਾਬ ਦੇ ਜਿਹੜੇ ਸਰਕਾਰੀ ਸਕੂਲ ਨੇ ਉਹ ਦਿਸੇ ਹਾਂ ਵੀ ਸਾਰੇ ਪੰਜਾਬ ਤੋਂ ਸਰਕਾਰੀ ਸਕੂਲ ਦੇ ਬੱਚਿਆਂ ਤੋਂ ਕੁਛ ਲਿਖਾਉਂਦੇ ਆ, ਵੀ ਉਹਨਾਂ ਨੂੰ ਕੋਆਰਡੀਨੇਟ ਕੌਣ ਕਰੇਗਾ? ਫਿਰ ਸਾਰੀ ਟੀਮ ਦੀ ਸਲਾਹ ਇਹ ਹੋਈ ਵੀ ਜਿਹੜੇ ਸਰਕਾਰੀ ਸਕੂਲਾਂ ਦੇ ਅਧਿਆਪਕ ਨੇ ਜਾਂ ਲਾਇਬ੍ਰੇਰੀਅਨ ਨੇ, ਉਹ ਤੋਂ ਵਧੀਆ ਖਜ਼ਾਨਾ ਨਹੀਂ ਹੋ ਸਕਦਾ। ਬਾਕੀ ਫਿਰ ਦਿਨਾਂ ਦੇ ਵਿੱਚ ਹੀ ਅਸੀਂ ਸਾਰੇ ਤੇਈ ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹੇ ਪ੍ਰਧਾਨ ਚੁਣ ਲਏ, ਨਾਲ ਉਹਨਾਂ ਦੇ ਪੰਜ ਪੰਜ ਮੈਂਬਰੀ ਕਮੇਟੀ ਬਣਾ ਲਈ ਅਤੇ ਜੀ ਇਹ ਸ਼ੁਰੂ ਹੋ ਗਿਆ ਬੱਚਿਆਂ ਨੂੰ ਸਿਖਲਾਈ ਦਾ, ਬੱਚਿਆਂ ਨੂੰ ਇਕੱਠੇ ਕਰਨ ਦਾ। ਅਤੇ ਅਸੀਂ ਹਰ ਜ਼ਿਲ੍ਹੇ ਨੂੰ ਕਿਹਾ ਅਸੀਂ ਪੰਜ ਕਿਤਾਬਾਂ ਤੁਹਾਨੂੰ ਛਾਪ ਕੇ ਦੇਵਾਂਗੇ, ਤੁਸੀਂ ਸੌ ਰਚਨਾ ਜਿਹੜੀ ਹਰੇਕ ਕਿਤਾਬ ਦੇ ਵਿੱਚ ਲੈਣੀ ਆ ਅਤੇ ਇੱਕ ਕਿਤਾਬ ਦੇ ਵਿੱਚ ਪੈਂਤੀ ਸਕੂਲ ਤੁਸੀਂ ਲਿਓ, ਕੋਸ਼ਿਸ਼ ਕਰਿਓ। ਸੋ ਬਸ ਇਹ ਸਿਲਸਿਲਾ ਸ਼ੁਰੂ ਹੋਇਆ ਅਤੇ ਜੀ ਬੜੇ ਦਿਨਾਂ ਦੇ ਵਿੱਚ ਹੀ ਅਨਬਲੀਵਲੀ, ਉਹਦਾ ਜਿਹੜਾ ਮੁੱਖ ਕਾਰਨ ਕੀ ਸੀਗਾ, ਜਿਹੜੇ ਸਰਕਾਰੀ ਸਕੂਲ ਦੇ ਬੱਚੇ ਸੀ ਬੜੇ ਟੈਲੈਂਟਡ ਨੇ। ਹੁਣ ਤੇ ਸਾਨੂੰ ਇਹ ਦੋ ਸਾਲ ਹੋ ਗਏ ਨੇ, ਆ ਅਸੀਂ ਤਾਂ ਉਹਨਾਂ ਨੂੰ ਪਹਿਲੇ ਦੋ ਤਿੰਨ ਮਿਲਣੀਆਂ ਦੇ ਵਿੱਚ ਹੀ ਮੈਂ ਹੈਰਾਨ ਬੜਾ ਹੋਇਆ ਵੀ ਬੱਚਿਆਂ ਕੋਲ ਇੰਨਾ ਟੈਲੈਂਟ ਆ। ਆ ਅਤੇ ਬਸ ਬੱਚਿਆਂ ਨੂੰ ਲਾਮਬੰਦ ਕਰਨਾ ਸ਼ੁਰੂ ਕਰਤਾ, ਉਹਨਾਂ ਦੀ ਸਿਖਲਾਈ ਉਹਨਾਂ ਦੀ ਸ਼ੁਰੂ ਕਰਤੀ ਆ ਅਤੇ ਬੜਾ ਛੇਤੀ ਕਾਫਲਾ ਜਿਹੜਾ ਇਹ ਮੀਡੀਆ ਵਾਲਿਆਂ ਨੇ ਸਾਡਾ ਬਹੁਤ ਸਾਥ ਦਿੱਤਾ, ਅਨਬਲੀਵਲੀ ਐਕਚੁਅਲੀ।
ਤੇ
ਅੱਜ ਕੱਲ੍ਹ ਕਿਤੇ ਵੀ ਅਸੀਂ ਕੋਈ ਸਮਾਗਮ ਕਰਦੇ ਹਾਂ, ਕੱਲ੍ਹ ਸੰਗਰੂਰ ਸਮਾਗਮ ਕਰਦੇ ਸੀ, ਪਰਸੋਂ ਅਸੀਂ ਬਟਾਲੇ ਸੀਗੇ, ਮੇਰਾ ਖਿਆਲ ਤੀਹ ਪੈਂਤੀ ਮੀਡੀਆ ਵਾਲਿਆਂ ਨੇ ਉਹਨੂੰ ਕਵਰੇਜ ਦਿੱਤੀ ਆ, ਕਿਉਂਕਿ ਜਿਹੜਾ ਪੁੰਨਦਾਨ ਦਾ ਹੀ ਇਹ ਕੰਮ ਆ ਅਤੇ ਮੀਡੀਆ ਵਾਲੇ ਇਸ ਪ੍ਰੋਜੈਕਟ ਦੀ ਬਹੁਤ ਹੀ ਮਦਦ ਕਰ ਰਹੇ ਨੇ। ਸੋ ਜੀ ਬਸ ਦਿਨਾਂ ਦੇ ਵਿੱਚ ਹੀ ਇਹ ਪ੍ਰੋਜੈਕਟ, ਸਾਨੂੰ ਹਰਿਆਣੇ ਤੋਂ ਫੋਨ ਆਉਣ ਲੱਗ ਗਏ, ਸਾਨੂੰ ਰਾਜਸਥਾਨ ਤੋਂ ਫੋਨ ਆਉਣ ਲੱਗ ਗਏ, ਹਿਮਾਚਲ 'ਚੋਂ ਆਉਣ ਲੱਗ ਗਏ, ਦਿੱਲੀਓਂ ਆ ਗਏ, ਬੰਬਿਓਂ ਆ ਗਏ। ਉਹ ਸਟੇਟਾਂ ਅਸੀਂ ਫਿਰ ਉੱਥੇ ਟੀਮਾਂ ਬਣਾਉਣੀਆਂ ਸ਼ੁਰੂ ਕਰਤੀਆਂ। ਪਾਕਿਸਤਾਨ ਮੈਂ ਅਕਸਰ ਜਾਂਦਾ ਰਹਿੰਦਾ, ਪਹਿਲਾਂ ਵੀ ਕਾਫੀ ਜਾਂਦਾ ਰਹਿੰਦਾ, ਕੁਛ ਸੋਸ਼ਲ ਵਰਕ ਉੱਥੇ ਕਰਦੇ, ਮੈਡੀਕਲ ਕੈਂਪ ਲਾਉਂਦੇ ਹਾਂ, ਕੁਛ ਲੋਕ ਜਾਣਦੇ ਸਨ, ਫਿਰ ਉੱਥੇ ਟੀਮਾਂ ਬਣਨੀਆਂ ਸ਼ੁਰੂ ਹੋ ਗਈਆਂ। ਪਾਕਿਸਤਾਨ ਦੇ ਵਿੱਚ ਇਸ ਵੇਲੇ ਸਤਾਰਾਂ ਜ਼ਿਲ੍ਹਿਆਂ ਦੇ ਵਿੱਚ ਟੀਮਾਂ ਨੇ, ਪੰਜ ਕਿਤਾਬਾਂ ਪਾਕਿਸਤਾਨ ਦੇ ਵਿੱਚ ਮੈਂ ਖੁਦ ਜਾ ਕੇ release ਕਰਕੇ ਆਇਆ ਹਾਂ। ਇਸ ਤੋਂ ਬਾਅਦ ਕਾਫਲਾ ਇੱਥੇ ਨਹੀਂ ਰੁਕਿਆ।
ਮੈਂ ਖੁਦ Canada ਤੋਂ, ਉੱਥੇ ਨੈਚੁਰਲੀ ਸੀ ਵੀ Canada 'ਚ ਬੁੱਕਾਂ ਛਪਣੀਆਂ, ਉੱਥੇ ਤਿੰਨ ਟੀਮਾਂ ਨੇ, ਅਮਰੀਕਾ ਵਿੱਚ ਦੋ ਟੀਮਾਂ ਨੇ, England, Australia, New Zealand, France, Germany, Italy, ਹੋਰ ਤਾਂ ਹੋਰ ਯੁਗੰਡਾ, ਕੀਨੀਆ, ਤੰਜ਼ਾਨੀਆ ਦੀਆਂ ਸਾਡੀਆਂ ਟੀਮਾਂ ਸੋਸ਼ਲ ਮੀਡੀਆ 'ਤੇ ਤੁਸੀਂ ਉਹਨਾਂ ਨੂੰ ਦੇਖ ਸਕਦੇ ਹੋ, ਕੰਮ ਕਰ ਰਹੀਆਂ ਨੇ। ਇਸ ਸਾਰੇ ਪ੍ਰੋਜੈਕਟ ਦੇ ਵਿੱਚ ਵਾਹਿਗੁਰੂ ਦੀ ਬੜੀ ਕਿਰਪਾ ਹੈ। ਇੱਥੇ ਮੈਂ ਇੱਕ ਗੱਲ ਜ਼ਰੂਰ ਕਲੀਅਰ ਕਰ ਦੇਣਾ ਚਾਹਾਂਗਾ ਕਿ ਮੈਂ ਕੋਈ ਪੋਲੀਟੀਕਲੀ ਐਕਟਿਵ ਨਹੀਂ ਹਾਂ, ਮੈਂ ਕੋਈ ਕੋਈ ਫੇਮਸ ਹੋਣ ਲਈ ਕੋਈ ਕੋਈ ਕੰਮ ਨਹੀਂ ਕਰ ਰਿਹਾ। ਅਤੇ ਦੂਸਰੀ ਗੱਲ ਇਹ ਆ ਕਿ ਮੈਂ ਬੇਸ਼ੱਕ ਸਾਡੇ ਮੈਡੀਕਲ ਕੈਂਪ ਨੇ ਜਾਂ ਐਜੂਕੇਸ਼ਨ ਦੇ ਜਿਹੜੇ ਸਾਡੇ ਕੰਮ ਚੱਲਦੇ ਨੇ ਜਾਂ ਨਵੀਆਂ ਕਲਮਾਂ ਨਵੀਂ ਉਡਾਣ ਦੇ ਨੇ, ਅਸੀਂ ਫੰਡਸ ਨਹੀਂ ਇਕੱਠਾ ਕਰਦੇ। ਸਾਡੇ ਸਾਡੇ ਕੋਲ ਰਸੀਦ ਬੁੱਕ ਨਹੀਂ ਹੈ। ਜਿੰਨਾ ਕੁ ਮਾੜਾ ਮੋਟਾ ਸਾਡੇ ਕੋਲ ਹੁੰਦਾ, ਬਾਬੇ ਦਾ ਦਸਵੰਧ ਕੱਢਦੇ ਹਾਂ, ਕੰਮਕਾਰ ਠੀਕ ਨੇ ਅਤੇ ਉਹਦੇ ਹਿਸਾਬ ਦੇ ਨਾਲ ਲੋਕਾਂ ਨੇ ਵੀ ਬੜਾ ਹੁਲਾਰਾ ਦਿੱਤਾ ਵੀ ਇਹਨਾਂ ਨੂੰ ਕੋਈ ਏਡੀ ਗਰਜ ਤਾਂ ਹੈ ਨਹੀਂ ਗੀ, ਜੋ ਕਰ ਰਹੇ ਨੇ ਸ਼ੌਂਕ ਨਾਲ, ਪਿਆਰ ਨਾਲ, ਮੁਹੱਬਤ ਨਾਲ ਕਰ ਰਹੇ ਨੇ। ਗੱਲ ਨਿਬੇੜਾਂ ਜੀ, ਹੁਣ ਤੱਕ ਅਸੀਂ ਨਵੰਬਰ ਅਕਤੂਬਰ ਦੇ ਵਿੱਚ ਇੱਕ ਬੜੀ ਆਲੀਸ਼ਾਨ ਕਾਨਫਰੰਸ ਸੰਗਰੂਰ ਵਿੱਚ ਕੀਤੀ, ਮਸਤੂਆਣਾ ਸਾਹਿਬ ਜਿਹੜਾ ਅਕਾਲ ਐਜੂਕੇਸ਼ਨ ਅਦਾਰਾ ਆ। ਤਕਰੀਬਨ ਬਾਰਾਂ ਕੁ ਸੌ ਬੱਚਿਆਂ ਨੂੰ ਹਰ ਜ਼ਿਲ੍ਹੇ ਦੇ ਵਿੱਚੋਂ ਦੋ ਦੋ ਬੱਸਾਂ ਲਾਈਆਂ, ਬੱਚਿਆਂ ਨੂੰ ਲਿਆਂਦਾ ਗਿਆ, ਉਹਨਾਂ ਦੀ ਰਿਹਾਇਸ਼, ਉਹਨਾਂ ਦਾ ਖਾਣ ਪੀਣ। ਕਾਨਫਰੰਸ ਦਾ ਦੋ ਰੋ ਦੋ ਰੋਜ਼ਾ ਹੀ ਸੀ ਮਗਰ ਚਾਰ ਰੋਜ਼ਾ ਹੋ ਗਈ ਉਹ। ਬਸ ਉੱਥੋਂ ਜਿਉਂ ਉਸ ਕਾਨਫਰੰਸ ਨੇ ਬਹੁਤ ਵੱਡੀ ਉਡਾਰੀ ਭਰੀ ਲੋਕਾਂ ਦੇ ਵਿੱਚ, ਟੀਚਰਾਂ ਦੇ ਵਿੱਚ, ਮਾਂ ਪਿਓ ਦੇ ਵਿੱਚ ਇੱਕ ਬਹੁਤ ਵਧੀਆ ਵਿਸ਼ਵਾਸ ਹੋ ਗਿਆ ਵੀ ਵਾਕਿਆ ਹੀ ਵਧੀਆ ਕੋਈ ਪ੍ਰੋਜੈਕਟ।
ਬਾਠ ਸਾਹਿਬ, ਉੱਥੇ ਜਿਹੜਾ ਪੀ ਆਰ ਨੂੰ ਲੈ ਕੇ ਜਾਂ ਜਿਹੜੇ ਬੇਰੁਜ਼ਗਾਰ ਬੱਚੇ ਅੱਜ ਕੱਲ੍ਹ ਦੇ ਇੱਥੇ ਇੰਡੀਆ ਤੋਂ ਗਏ ਵੇ, ਉਹਨਾਂ ਦੀ ਆਪਾਂ ਕੀ ਹੈਲਪ ਕਰ ਰਹੇ ਉੱਥੇ ਇਸ ਟਾਈਮ ਅਤੇ ਕੀ ਹੈ ਮਤਲਬ ਸਰਕਾਰ ਵੱਲੋਂ ਕੁਛ ਹੈਲਪ ਮਿਲਦੀ ਉਹਨਾਂ ਨੂੰ?
ਹਾਂ ਹਾਂ ਹਾਂਜੀ ਹਾਂਜੀ ਮੈਂ ਉਸ ਪੁਆਇੰਟ 'ਤੇ ਆਉਣਾ ਇੱਕ ਮਿੰਟ ਦੇ ਵਿੱਚ। ਅਤੇ ਹੁਣ ਮੈਂ ਅਖੀਰ ਦੇ ਵਿੱਚ ਇਹ ਤੁਹਾਨੂੰ ਇਸ ਪ੍ਰੋਜੈਕਟ ਬਾਰੇ ਕੰਕਲੂਡ ਕਰਨਾ ਚਾਹੂੰਗਾ ਕਿ ਹੁਣ ਤੱਕ ਬਾਹਠ ਕਿਤਾਬਾਂ ਇਹ ਛਪ ਚੁੱਕੀਆਂ ਨੇ। ਇੱਕ ਕਿਤਾਬ ਦੇ ਵਿੱਚ ਸੌ ਰਚਨਾ ਹੁੰਦੀ ਹੈ ਐਵਰੇਜ, ਅਤੇ ਇੱਕ ਕਿਤਾਬ ਦੀ ਤਿੰਨ ਸੌ ਤੋਂ ਲੈ ਕੇ ਪੰਜ ਸੌ ਕਾਪੀ ਛਪਦੀ ਹੈਗੀ ਆ। ਅਤੇ ਔਨਲਾਈਨ ਸਾਡੀ ਟ੍ਰੇਨਿੰਗ ਹੈ ਕਿ ਅਸੀਂ ਬੱਚਿਆਂ ਨੂੰ ਔਨਲਾਈਨ ਟ੍ਰੇਨ ਕਰਦੇ ਹਾਂ, ਜਿਹਨੂੰ ਕਵਿਤਾ, ਗਜ਼ਲ, ਮਿੰਨੀ ਕਹਾਣੀ ਲਿਖਣ ਦੀ ਦਿੱਕਤ ਆਵੇ, ਉਹ ਸਾਡੀਆਂ ਕਲਾਸਾਂ ਫਰੀ ਆਫ ਚਾਰਜ ਅਸੀਂ ਉਹਨਾਂ ਨੂੰ ਦਿੰਦੇ ਹੈਗੇ ਹਾਂ। ਅਤੇ ਸਾਡਾ ਜਿਹੜਾ ਗੋਲ ਹੈ, ਟੀਚਾ ਹੈ, ਇਹ ਇਹ ਪੰਜ ਸਾਲਾ ਪ੍ਰੋਜੈਕਟ ਲਿਖਿਆ ਗਿਆ ਸੀ ਸ਼ੁਰੂਆਤ ਦੇ ਵਿੱਚ, ਜਿਹੜੇ ਦੋ ਸਾਲ ਹੋ ਗਏ ਨੇ ਅਤੇ ਤਿੰਨ ਸਾਲ ਸਾਡਾ ਹਾਲੇ ਇਹ ਬਚਦੇ ਨੇ। ਅਤੇ ਪਿਛਲੇ ਦੋ ਸਾਲਾਂ ਦੇ ਵਿੱਚ ਜੋ ਇਹ ਬੱਚਿਆਂ ਨੇ ਪ੍ਰੋਗਰੈਸ ਕੀਤੀ ਹੈ, ਅਨਬਲੀਵੇਬਲੀ। ਬੱਚੇ ਕੰਬਦੇ ਸੀ, ਡਰਦੇ ਸੀ, ਸਟੇਜ ਤੋਂ ਨਾ ਕਰਦੇ ਸੀ, ਹੁਣ ਬੱਚੇ ਲਾਈਨਾਂ ਲਾ ਲਾ ਖੜ੍ਹਦੇ ਨੇ। ਬੱਚੇ ਕਹਿੰਦੇ ਸਾਡੀਆਂ ਕਵਿਤਾ ਹੋਰ ਛਪ ਗਈਆਂ, ਹੋਰ ਹੋਰ ਛਪਾਓ, ਅਸੀਂ ਲਿਖ ਲਈਆਂ। ਸੋ ਬੜੀ ਮਿਹਰ ਹੈ ਇਸ ਪ੍ਰੋਜੈਕਟ ਬਾਰੇ। ਹਾਂਜੀ
ਉੱਥੇ ਬੇਰੁਜ਼ਗਾਰ ਹੈ ਜਾਂ ਕੋਈ ਮਤਲਬ ਜਿਕਣ ਪੀ ਆਰ ਨਹੀਂ ਮਿਲ ਰਹੀ, ਉਹਨਾਂ ਕੋਲ ਸਰਕਾਰ ਵੱਲੋਂ ਵੀ ਕੋਈ ਮਦਦ ਮਿਲਦੀ ਹੈ? ਕਿੱਦਾਂ ਤੁਸੀਂ ਕੁਛ ਕਰ ਰਹੇ ਹੋ ਉਹਦੇ ਖਾਤਰ ਬੱਚਿਆਂ ਨੂੰ?
ਹਾਂਜੀ ਬਿਲਕੁਲ ਜੀ। ਵੈਸੇ Canada ਇੱਕ ਬਹੁਤ ਵਧੀਆ ਕੰਟਰੀ ਆ। ਮੈਂ ਪਹਿਲਾਂ ਵੀ ਕਿਹਾ ਸੀ, ਛਿਆਲੀ ਸਾਲ ਤੋਂ Canada 'ਚ ਰਹਿ ਰਹੇ ਹਾਂ। ਥੋੜ੍ਹੇ ਬਾਲੇ ਇਤਰਾਜ਼ ਚੜ੍ਹਾਅ ਅੱਗੇ ਵੀ ਆਉਂਦੇ ਰਹੇ, ਕੋਈ ਅੱਜ ਨਵੀਂ ਗੱਲ ਨਹੀਂ ਹੈ। ਇਕਨੋਮਿਕਲੀ ਪੋਲੀਟੀਕਲੀ ਜਾਂ ਇਮੀਗ੍ਰੇਸ਼ਨ ਪੁਆਇੰਟ ਆਫ ਵਿਊ ਤੋਂ। ਵਧੀਆ ਮੁਲਕ ਹੈ, ਚੰਗਾ ਪੈਰਾਂ 'ਤੇ ਮੁਲਕ ਹੈ। ਹਾਂ, ਉੱਥੇ ਬਹੁਤ ਸਾਰੀਆਂ ਸੰਸਥਾਵਾਂ ਜਿਹੜਾ ਭਲੇ ਦਾ ਕੰਮ ਕਰਦੀਆਂ ਨੇ। ਚਲੋ ਗੌਰਮੈਂਟ ਤੇ ਜਿਹੜੇ ਕਰਦੇ ਕਰਦੇ ਹੀ ਨੇ, ਕੋਸ਼ਿਸ਼ ਕਰ ਰਹੇ ਨੇ। ਸਾਡਾ ਇੱਕ ਪੰਜਾਬੀ ਹੋਣ ਦੇ ਨਾਤੇ ਅਸੀਂ ਕਦੀ ਵੀ ਨਹੀਂ ਚਾਹੁੰਦੇ ਕਿ ਸਾਡਾ ਬੱਚਾ ਕਿਸੇ ਬ੍ਰਿਜ ਥੱਲੇ ਸੁੱਤਾ ਹੋਵੇ, ਸਾਡਾ ਬੱਚਾ ਰਾਤ ਨੂੰ ਭੁੱਖਾ ਸੌਂਦਾ ਹੋਵੇ। ਪੰਜਾਬ ਭਵਨ ਜਾਂ ਸਾਡੀ sukhi bathh ਫਾਊਂਡੇਸ਼ਨ ਅਕਸਰ ਹਰ ਰੋਜ਼ ਬੱਚਿਆਂ ਲਈ ਸਟਾਫ ਨਾਲ ਅਸੀਂ ਐਕਸਟਰਾ ਰੱਖਿਆ ਹੋਇਆ। ਬੱਚਿਆਂ ਦੇ ਕਾਲ ਆਉਂਦੇ ਨੇ, ਬੱਚੇ ਆਉਂਦੇ ਨੇ, ਉਹਨਾਂ ਨੂੰ ਮੋਰਲ ਸਪੋਰਟ, ਬੀਇੰਗ ਅਲੋਨ, ਉਹ ਇਕੱਲੇ ਰਹਿ ਜਾਂਦੇ ਨੇ ਕਿ ਉਹਨਾਂ ਦਾ ਤਜਰਬਾ ਨਹੀਂ ਜ਼ਿੰਦਗੀ ਦਾ ਇੰਨਾ ਹੁੰਦਾ, ਫਿਰ ਕੰਮਕਾਰ ਨਹੀਂ ਮਿਲਦੇ, ਫਿਰ ਉਹਨਾਂ ਦੇ ਇਮੀਗ੍ਰੇਸ਼ਨ ਦੇ ਮਸਲੇ ਬੜੇ ਹੋ ਗਏ, ਇਹਨਾਂ ਨੇ ਪਾਲਿਸੀਆਂ ਬੜੀਆਂ ਬਦਲ ਲਈਆਂ। ਔਰ ਮੈਨੂੰ ਇਹ ਵੀ ਦੱਸਦੇ ਨੂੰ ਖੁਸ਼ੀ ਆ ਕਿ Canada ਦੇ ਵਿੱਚ ਅਣਗਿਣਤ ਸੰਸਥਾਵਾਂ ਬੱਚਿਆਂ ਦੀ ਹੈਲਪ ਕਰ ਰਹੀਆਂ ਨੇ ਔਰ ਕੋਸ਼ਿਸ਼ ਕਰ ਰਹੇ ਹਾਂ ਸਾਰੇ। ਲਾਅ ਬੜਾ ਟਾਈਟ ਹੈ ਇਸ ਵੇਲੇ ਇਮੀਗ੍ਰੇਸ਼ਨ ਦਾ, ਉਹਦੇ ਵਿੱਚ ਸਾਡੀਆਂ ਵੀ ਕੁਝ ਗਲਤੀਆਂ ਨੇ। ਬੱਚੇ ਭੇਜਣ ਤੋਂ ਪਹਿਲਾਂ ਅਸੀਂ ਵੀ ਇੱਥੇ ਹੋਮਵਰਕ ਕਰਕੇ ਬੱਚੇ ਨਹੀਂ ਭੇਜੇ। ਬੱਚੇ ਨੇ ਛੋਟੀ ਜਿਹੀ ਉਮਰ ਆ, ਸੋਲਾਂ ਸਤਾਰਾਂ ਸਾਲ, ਨਾ ਉਹਨੂੰ ਰੋਟੀ ਬਣਾਉਣੀ ਆਉਂਦੀ, ਨਾ ਉਹਨੂੰ ਚਾਹ ਬਣਾਉਣੀ ਆਉਂਦੀ, ਨਾ ਉਹਨੂੰ ਸਟ੍ਰੈਸ ਮੈਨੇਜ ਕਰਨੀ ਆਉਂਦੀ, ਨਾ ਉਹਨੂੰ ਪੈਸੇ ਗਿਣਨੇ ਆਉਂਦੇ ਆ। ਇਕੱਲਾ ਉਹ ਕਦੀ ਰਿਹਾ ਨਹੀਂ ਗਾ। ਉਹਨਾਂ ਨੂੰ ਟਿਕਟ ਲੈ ਕੇ ਵੈਨਕੂਵਰ, ਟੋਰਾਂਟੋ ਜਾਂ ਐਡਮਿੰਟਨ ਏਅਰਪੋਰਟ 'ਤੇ ਲਾਤਾ। ਇਹ ਤੇ ਸਾਡੀ ਵੀ ਗਲਤੀ ਆ ਨਾ, ਅਸੀਂ ਉਹ ਹੋਮਵਰਕ ਨਹੀਂ ਕਰਕੇ ਭੇਜੇ। ਸੋ ਸਾਡੀ ਹਰ ਸੰਭਵ ਕੋਸ਼ਿਸ਼ ਆ ਜੀ, ਤੁਹਾਡੇ ਸਵਾਲ ਦਾ ਜਵਾਬ ਆ ਕਿ ਸਾਡਾ ਬੱਚਾ ਕੋਈ ਵੀ ਉੱਥੇ ਤੰਗ ਨਾ ਹੋਵੇ। ਉਹ ਅਸੀਂ ਸਾਡੇ ਕੋਲ ਜੋ ਸਰਦਾ ਅਸੀਂ ਉਹ ਕਰਨ ਦੀ ਕੋਸ਼ਿਸ਼ ਕਰਾਂਗੇ।
ਠੀਕ, thank you.
ਆਹ ਹੱਥ, ਉਹ ਹੱਥ ਮੋਬਾਈਲ ਕਰ ਪਿੱਛੇ।
ਹਾਂ ਜੀ ਹਾਂ।
ਤੁਹਾਡੇ ਬਿਨਾਂ ਨਹੀਂ ਸਰਨਾ।
ਹੂੰ।
Thank you.
ਬੋਲੇ ਸੋ ਨਿਹਾਲ।
ਹਾਂ।